ਵਾਰ ਦਾ ਵੀ ਸੰਬੰਧ ਹੈਗਾ ਤੇ ਅੱਜ ਮੱਥਾ ਟੇਕਣ ਆਏ ਆ ਬਿਲਕੁਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਔਰ ਸਿਰਫ ਆਪਣੇ ਲਈ ਨਹੀਂ ਸ਼ਹਿਰ ਲਈ ਵੀ ਆਪਣੇ ਬਾਕੀ ਪੰਜਾਬ ਲਈ ਵੀ ਭਾਰਤ ਲਈ ਵੀ ਦੁਨੀਆ ਭਰ ਲਈ ਇਹ ਟਾਈਮ ਜਿਹੜਾ ਹੈਗਾ ਬੜਾ ਡਿਫਿਕਲਟ ਟਾਈਮ ਹੈ ਦੁਨੀਆ ਭਰ ਤੇ ਡਿਫਿਕਲਟ ਟਾਈਮ ਹੈ ਜੀ ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਰਵੇ ਫਾਬਲੀ ਚੰਗਾ ਹੈ ਸੰਧੂ ਸਾਹਿਬ ਆਪਾਂ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਦੇ ਲਾਅਨ ਆਰਡਰ ਦੇ ਸਥਿਤੀ ਬਣੀ ਹੋਈ ਲਗਾਤਾਰੀ ਬਲਾਸਟ ਹੋ ਰਹੇ ਨੇ ਆ ਬਾਬਾ ਸਾਹਿਬ ਮੁਬੇਦ ਕਰ ਦੀ ਜਿਸਾ ਤਸਵੀਰ ਨੂੰ ਵੀ ਟਾਰਗੇਟ ਕੀਤਾ ਗਿਆ ਵਿਦਮਨ ਨੂੰ ਵੀ ਟਾਰਗੇਟ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਲਾਅਨ ਆਰਡਰ ਦਰਬਾਰ ਸਾਹਿਬ ਚ ਮੈਂ ਇਹੋ ਜਿਹੇ ਕਮੈਂਟਸ ਨਹੀਂ ਦੇਣਾ ਦੇਖੋ ਮੈਂ ਤੁਹਾਨੂੰ ਕਿਹਾ ਕਿ ਵਰਲਡ ਵਾਈਡ ਸਿਚੁਏਸ਼ਨ ਡਿਫਿਕਲਟ ਹੈ ਗਿਆ ਲੇਕਿਨ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਡਵੈਲਪਮੈਂਟ ਦੇ ਮੁੱਦੇ ਤੇ ਹੋਰ ਚੀਜ਼ਾਂ ਸਾਨੂੰ ਸਾਰੀਆਂ ਯਾਦ ਰਹਿੰਦੀਆਂ ਲੇਕਿਨ ਗਵਰਨਮੈਂਟ ਦਾ ਵੀ ਧਿਆਨ ਰੱਖਣਾ ਚਾਹੀਦਾ ਆ ਉਹਦੇ ਵੱਲ ਵੀ ਫੋਕਸ ਜਾਣਾ ਚਾਹੀਦਾ ਆ ਅਲਟੀਮੇਟਲੀ ਜਿੰਨੇ ਵੀ ਆਪਣੇ ਅੰਮਰਸਰ ਦੇ ਤੇ ਬਾਹਰ ਦੇ ਲੋਕ ਹੈਗੇ ਨੇ ਜਿਨ੍ਹਾਂ ਚਿਰ ਇਹਨਾਂ ਦੀਆਂ ਇਨਕਮਾਂ ਇਹਨਾਂ ਦੀ ਗਵਰਨਮੈਂਟ ਨਹੀਂ ਹੁੰਦੀ ਤੇ ਕੋਈ ਨਾ ਕੋਈ ਪਰੇਸ਼ਾਨੀ ਰਹੇਗੀ ਕਿਉਂਕਿ ਸੰਤੂ ਸਰ ਬੜਾ ਵੱਡਾ ਦੁਖਾਂਤ ਹੋ ਗਿਆ ਹੈ ਕੁੰਬ ਦੇ ਵਿੱਚ ਕੱਲ ਜਿਹੜਾ ਸਟੈਂਪੈਡ ਹੋ ਗਿਆ ਹੈ ਲੱਗਦਾ ਨਹੀਂ ਹੈ ਕਿ ਵੀ ਇਹ ਚ ਕਰੋੜਾਂ ਬੰਦੇ ਜਾ ਰਹੇ ਸੀ ਕਿ ਵਿਵਸਥਾ ਉੱਤੇ ਠੀਕ ਨਾ ਹੋਣਾ ਦੇਖੋ ਇਹ ਤਾਂ ਜਿਹੜੇ ਇਨਵੋਲਡ ਹੈਗੇ ਨੇ ਜਿਹੜੇ ਟੈਕਨੀਕਲ ਬੰਦੇ ਨੇ ਹਰ ਜਗ੍ਹਾ ਵੀ ਟਰੈਜਡੀਆਂ ਹੁੰਦੀਆਂ ਨੇ ਤੁਸੀਂ ਲਾਸ ਐਂਜਲਿਸ 'ਚ ਵੀ ਦੇਖਿਆ ਕਿ ਇਨੀ ਵੱਡੀ ਟਰੈਜਡੀ ਹੋਈ ਉੱਥੇ ਤੇ ਇਹਦੇ ਤੇ ਕਮੈਂਟ ਕਰਨਾ ਠੀਕ ਨਹੀਂ ਆ ਲੇਕਿਨ ਇਸ ਟਾਈਮ ਤੇ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਜੋ ਵੀ ਹੋਇਆ ਜਿਹੜੇ ਵੀ ਅਫੈਕਟਡ ਨੇ ਉਹਨਾਂ ਦਾ ਉਰਤੇ ਹਨ ਰਖਿਆ ਤੇ ਤੁਸੀਂ ਸਵਿਚ ਇਲੈਕਸ਼ਨਾਂ ਦੀ ਨੈਗਟਿਵ ਗੱਲ ਕਰ ਰਹੇ ਹੋ ਲੇਕਿਨ ਮੈਂ ਇੱਕ ਛੋਟਾ ਜਿਹਾ ਸਵਾਲ ਹੈ ਸੰਧੂ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਿਸ ਦਾ ਮੇਰੇ ਸਹਿਯੋਗੀ ਨੇ ਪੁੱਛਿਆ ਹੈ ਭੀਮਰਾਭ ਅੰਬੇਦਕਰ ਸਾਹਿਬ ਜੀ ਦੀ ਪ੍ਰਤੀਮਾ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਉਸ ਤੋਂ ਇਲਾਵਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਾਬਿਲੇ ਬਰਦਾਸ਼ਤ ਨਹੀਂ ਹੈ ਕਾਫੀ ਇੰਡੀਕੇਸ਼ਨ ਉਸ ਦਿੰਦੀਆਂ ਨੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਲੋਕ ਤੁਸੀਂ ਨਾਲ ਇਹ ਵੀ ਦੇਖਿਆ ਕਿ 2 ਦਿਨ ਪਹਿਲਾਂ ਵਾਸ਼ਿੰਗਟਨ ਡੀਸੀ ਚ ਅਮਰੇਤਸਰ ਨਾਲ ਪ੍ਰੇਮ ਰੱਖਣ ਵਾਲੇ ਜਿਹੜੇ ਡਾਕਟਰ ਨੇ ਉਹਨਾਂ ਨੇ ਇਕੱਠੇ ਹੋ ਕੇ 250000 ਡਾਲਰ ਆਈਆਈਐਮ ਅਮਰੇਤਸਰ ਦੇ ਨਾਲ ਮਿਲ ਕੇ ਉਹਨਾਂ ਨੂੰ ਗਿਫਟ ਦੇਣ ਦਾ ਐਲਾਨ ਕੀਤਾ ਆ ਕਿ ਉੱਥੇ ਉਹਨਾਂ ਦੇ ਥਰੂ ਇੱਕ ਸਟਾਰਟਅਪ ਸਾਰੇ ਅਮਰੇਤਸਰ ਦੇ ਜਿੰਨੇ ਵੀ ਯੂਟ ਹੈਗਾ ਉਹਦੇ ਲਈ ਬਣਾਇਆ ਜਾਵੇ ਥੋ ਇਹੋ ਜੀਆਂ ਕਈ ਅੱਛੀਆਂ ਡਿਵੈਲਪਮੈਂਟ ਵੀ ਨੇ ਉਹ ਨਾਮ ਵਾਲੇ ਵੀ ਦੇਖਿਆ ਕਰੋ ਤੁਸੀਂ ਪੁੱਛਣ ਲੱਗੇ ਸੀ ਨਾ ਤੁਸੀਂ ਕਿੱਥੇ ਗਾਇਬ ਹੋ ਗਏ ਮੈਂ ਗਾਇਬ ਨਹੀਂ ਹੋ ਗਿਆ ਤੇ ਕੁਆਇਟਲੀ ਕੰਮ ਕਰਨਾ ਚਾਹੀਦਾ ਔਰ ਲੋਕਾਂ ਲਈ ਜਿਹੜੇ ਵੀ ਜਿਨ੍ਹਾਂ ਨੂੰ ਵੀ ਰਿਸਪੌਂਸਿਬਿਲਟੀ ਮਿਲੀ ਹੈ ਜਿਹੜੇ ਵੀ ਪੋਜੀਸ਼ਨ ਆਫ ਅਥਾਰਟੀ ਚ ਹੈਗੇ ਆ ਉਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ ਕਿ ਇਹ ਸ਼ਹਿਰ ਸ਼ਾਂਤ ਰਹੇ ਔਰ ਇਹੋ ਜਿਹੇ ਜਿਹੜੇ ਇਨਸੀਡੈਂਟਸ ਨੇ ਇਹੋ ਜੇ ਰਿਗਰੇਟੇਬਲ ਇਨਸੀਡੈਂਟਸ ਬਿਲਕੁਲ ਨਹੀਂ ਹੋਣੀ ਚਾਹੀਦੀ ਅਸੀਂ ਕਿੰਦੇ ਪੁਲਿਸ ਵੱਲੋਂ ਜਿਹੜਾ ਲੋਕਾਂ ਨੂੰ ਬਖਲਾਵ ਦੀ ਕੋਸ਼ਿਸ਼ ਕੀਤੀ ਜਾਂ ਪਹਿਲਾਂ ਕਹਿੰਦੇ ਬਲਾਸਟ ਨਹੀਂ ਹੋਇਆ ਲੇਕਿਨ ਡੀਜੀਪੀ ਉਹਦਾ ਕਰਦੇ ਨੇ ਅਨਾਉਂਸਮੈਂਟ ਕਿ ਬਲਾਸਟ ਹੋਇਆ ਸੀ ਬੰਦੇ ਵੀ ਰੈਸਟ ਹੋਏ ਨੇ ਕੀ ਲੱਗਦਾ ਨੇ ਕਿ ਜਾਣਬੁੱਝ ਕੇ ਪੰਜਾਬ ਨੂੰ ਜਿਹੜਾ ਅੱਗ ਚ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਉਹਨੂੰ ਟ੍ਰੈਕਲ ਨਹੀਂ ਕਰ ਪਾਰੀ ਚੰਗੇ ਤਰੀਕੇ ਨਾਲ ਦੇਖੋ ਅਸੀਂ ਦਰਬਾਰ ਸਾਹਿਬ 'ਚ ਹੈਗੇ ਆ ਅਗਰ ਡੀਜੀਪੀ ਸਾਹਿਬ ਕੁਝ ਕਰ ਰਹੇ ਨੇ ਉਹਨਾਂ ਨੂੰ ਕਰਨ ਦਿਓ ਉਹ ਟੈਕਨੀਕਲੀ ਸਭ ਤੋਂ ਬੈਸਟ ਜਾਣਦੇ ਨੇ ਜਿਹੜੇ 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 ਬੰਦੇ ਨੇ ਉਹਨਾਂ ਨੂੰ ਉਹਦੇ ਬਾਰੇ ਉਹਨਾਂ ਕੋ ਜਾ ਕੇ ਪੁੱਛੋ ਦੇਖੋ ਮੈਂ ਕੁਆਲੀਫਾਈਡ ਨਹੀਂ ਆ ਮੈਨੂੰ ਸਾਰੀ ਇਨਪੁਟ ਨਹੀਂ ਹੈਗੀ ਮੈਂ ਵੀ ਬਿਆਨ ਦਿੰਦਾ ਰਹਾ ਇਹ ਠੀਕ ਗੱਲ ਹੈ ਜੀ ਸਾਹਨਾਂ ਨੂੰ ਲੈ ਕੇ ਪੁੱਛੋ ਸਾਹਨ ਆਪਣੀ ਮੰਗਾਂ ਲੈ ਕੇ ਕਰ ਰਹੇ ਨੇ ਜੀ ਕਿ ਤੁਸੀਂ ਵੀ ਦੇਖੋ ਪੰਜਾਬ ਆ ਖਾਸ ਤੌਰ ਤੇ ਅੰਮ੍ਰਿਤਸਰ ਦਾ ਮੈਂ ਪਹਿਲਾਂ ਵੀ ਬੜਾ ਕਲੀਅਰਲੀ ਇੱਕ ਪੈਟਰਨ ਲੇਆਉਟ ਕੀਤਾ ਆ ਹੁਣ ਵੀ ਮੈਂ ਦੁਬਾਰਾ ਕਹਿੰਦਾ ਉਹਨੂੰ ਪੜੋ ਉਹਦੇ ਵੱਲ ਇੰਪਲੀਮੈਂਟੇਸ਼ਨ ਕਰਵਾਓ ਕਿਉਂਕਿ ਜਿਹੜੇ ਵੀ ਬੰਦੇ ਰਿਸਪੌਂਸਿਬਿਲਟੀ ਜਿਹਨਾਂ ਨੂੰ ਦਿੱਤੀ ਗਈ ਹੈ ਮੈਂ ਰਿਸਪੌਂਸਿਬਿਲਟੀ ਵਰਡ ਯੂਜ਼ ਕਰ ਰਿਹਾ ਪਾਵਰ ਨਹੀਂ ਕਰ ਰਿਹਾ ਦਿੱਤੀ ਗਈ ਅਥਾਰਟੀ ਹੈ ਉਹਨਾਂ ਨੂੰ ਉਹਦੇ ਵੱਲ ਫੋਕਸ ਕਰਨ ਦੀ ਜ਼ਰੂਰਤ ਹੈ ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਰੂਰਲ ਤੇ ਅਰਬਨ ਦੋਵੇਂ ਸੈਕਟਰਸ ਇਨਕਮਾਂ ਵਧਣੀਆਂ ਚਾਹੀਦੀਆਂ ਔਰ ਸਾਡੀ ਇੱਥੇ ਅੰਮ੍ਰਿਤਸਰ ਦੀ ਧਰਤੀ ਦੀ ਖਾਸ ਤੌਰ ਤੇ ਬੜੀਆਂ ਆਪਸ਼ਨਸ ਨੇ ਕਾਰਗੋ ਫੈਸਿਲਿਟੀ ਦੀ ਵੀ ਮੈਂ ਦੱਸੀ ਹੈ ਲੇਵੀ 20% ਹੈ ਅਗਰ ਅਸੀਂ ਉਹਨਾਂ ਨੂੰ ਕਨੈਕਟ ਨਵੀਆਂ ਮਾਰਕੀਟਸ ਨਾਲ ਨਹੀਂ ਕਰਾਂਗੇ ਉਹਨਾਂ ਦੀ ਇਨਕਮ ਨਹੀਂ ਵਧਣਗੀਆ ਤੇ ਫਿਰ ਇਹੋ ਜਿਹੀਆਂ ਹੀ ਪ੍ਰੋਬਲਮਸ 'ਚ ਅਸੀਂ ਪਏ ਰਹਾਂਗੇ ਜਿਹੜਾ ਮੈਂ ਸੋਲੂਸ਼ਨ ਦੱਸਿਆ ਸੀ ਉਹਦੇ ਕਮ ਸੇ ਕਮ 15 ਤੋਂ 20 ਗੁਣਾ ਜ਼ਿਆਦਾ ਔਰ ਮੈਂ ਤੁਹਾਨੂੰ ਉਦੋਂ ਐਗਜ਼ਾਮਪਲ ਦਿੱਤਾ ਸੀਗਾ ਕਿ ਸਾਡੇ ਇੱਥੇ ਪੱਥਰਨਾਖ ਹੁੰਦੀ ਆ ਅਸੀਂ ਪੱਥਰ ਦਾ ਆ ਕੇ ਇੱਕ ਬੜੀ ਗ੍ਰੀਨ ਫਰੂਟ ਹੈ ਉਹਨੂੰ ਅਸੀਂ ਮਾਰਕੀਟ ਬਾਹਰ ਕਿਉਂ ਨਹੀਂ ਕਰਦੇ ਉਤਨਾ ਹੀ ਉਹੋਂ ਮੈਂ ਪਾਪੜ ਵੜੀਆਂ ਦੀ ਗੱਲ ਕੀਤੀ ਸੀ ਤੁਹਾਨੂੰ ਉਹ ਮਜ਼ਾਕ ਲੱਗਾ ਲੇਕਿਨ ਅਗਰ ਉਹਦੀ ਅੱਛੀ ਪੈਕੇਜਿੰਗ ਕਰਵਾ ਕੇ ਅਸੀਂ ਅਮਰੀਕਾ ਪਹੁੰਚਾ ਦਈਏ ਤੇ ਇਨਕਮਾ ਕਿਨੂੰ ਮਿਲਣਗੀਆ ਸਾਡੇ ਬੱਚਿਆਂ ਨੂੰ ਮਿਲਣਗੀਆ ਨਾ ਇੱਥੇ ਅਗਰ 150 ਹਜ਼ਾਰ ਲੋਕ ਰੋਜ਼ ਆਉਂਦੇ ਨੇ ਦਰਬਾਰ ਸਾਹਿਬ 'ਚ ਤੇ ਉਹ ਵਿਜ਼ਿਟਰਸ ਨੂੰ ਅਸੀਂ ਟੂਰਿਸਟਸ ਨਾ ਕਨਵਰਟ ਕਰ ਪਾਈਏ ਤੇ ਅਸੀਂ ਫਿਰ ਕਿਨੂੰ ਬਲੇਮ ਕਰ ਸਕਦੇ ਆ ਤੁਸੀਂ ਆਪੇ ਕਰਨਾ ਚਾਹਦੇ ਆ